ਅੱਜ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਜੋਤੀ ਯਾਦਵ ਜੀ ਆਈਐਸ ਜਿਨ੍ਹਾਂ ਦੀ ਰਹਿਨਮਾਈ ਹੇਠ ਅਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਅਸੀਂ ਵਿਸ਼ੇਸ਼ ਮੁਹਿੰਮ ਚਲਾਈ ਸੀਗੀ ਨਸ਼ਾ ਤਸਕਰਾਂ ਨੂੰ ਫੜਨ ਲਈ ਔਰ ਨਸ਼ੇ ਨੂੰ ਥੱਲ ਪਾਉਣ ਲਈ ਉਹਦੇ ਤਹਿਤ ਅੱਜ ਇੰਸਪੈਕਟਰ ਜਗਜੀਵਨ ਜੀ ਨੇ ਰੇਂਦਾ ਆਪਣੇ ਨਾਰਕੋਟਿਕ ਸ਼ੈਲਚਾਰਜ ਨੂੰ ਇਹਨਾਂ ਨੇ ਨਕ ਪ੍ਰਸਟੈਨ ਮੌਕਲ ਨਾਕੇ ਦੇ ਦੌਰਾਨ ਇੱਕ ਮੋਟਾ ਜਿਹਨੂੰ ਰਾਉਂਡ ਅਪ ਕੀਤਾ ਜਿਹਦੇ ਉੱਪਰ ਦੋ ਨੌਜਵਾਨ ਸੀ ਇੱਕ ਜੀਤੂ ਰਾਮ ਤੇ ਇੱਕ ਜੀਤੂ ਕੁਮਾਰ ਤੇ ਇੱਕ ਰਿਤੂ ਕੁਮਾਰ ਇਹ ਕੁੰਗਰਾਲੀ ਤੋਂ ਬਿਲੋਂਗ ਕਰਦੇ ਨੇ ਇਹਨਾਂ ਕੋਲੋਂ ਬੈਗ ਦੇ ਵਿੱਚ ਅ 1140 ਨਿਸ਼ਲੀ ਗੋਲੀਆਂ ਬਰਾਮਦ ਹੋਈਆਂ ਲੋਮਟੋਲੀ ਇਹਦੇ ਕਾਰਵਾਈ ਕਰਦੇ ਇਹਨਾਂ ਨੇ ਮੁਕੱਦਮਾ ਦਰਜ ਕੀਤਾ ਤੇ ਫਰਦਰ ਰਿਵੈਸਟਿਗੇਸ਼ਨ ਜਾਰੀ ਹੈ ਹੋਰ ਵੀ ਕਈ ਫਲਾਸੇ ਹੋਣੇ ਬਾਕੀ ਨੇ ਤੇ ਮੁਕੱਦਮਾ ਅਸੀਂ ਸਦਰ ਥਾਣਾ ਦਰਜ ਕੀਤਾ ਪਹਿਲਾਂ ਵੀ ਹਜੇ ਇਹਨਾਂ ਦੇ ਕੋਈ ਤਮਾਮ ਦੇ ਬੰਦ ਨਹੀਂ ਹੋਏ ਪਹਿਲਾ ਇੱਕ ਤੇ ਹੈ ਮੈਂ ਕਿ ਜੀਤੂ ਤੇ ਕੋਈ ਸ਼ਰਾਬ ਦੇ ਪਰਚੇ ਦਰਜ ਨੇ ਉਹ ਸਾਰਾ ਮਰਦ ਨੂੰ ਅਸਲੀ ਨੂੰ ਚਾਜੂਗਾ ਕੋਈ ਮੋਟਿਵ ਜੀ ਜੋ ਜੀ ਸਪਲਾਈ ਵਗੈਰਾ ਮੋਟਿਵ ਜੀ ਹੋਈ ਨਸ਼ੇ ਦੀ ਗੋਲੀਆਂ ਦੇ ਕੱਟ ਪੈਸੇ ਜਿੰਨੇ ਜਿਆਦਾ ਵਿਖ ਚੜੀਗਾ ਇਹ ਮੋਟਿਵ ਹੁੰਦਾ ਜਿਹੜੇ ਨਸ਼ਾ ਸਮਗਲਰ ਜਾਂ ਪੈਰਲਰ ਨੇ ਫਾਈਲ ਵੀ ਹੈ ਜੀ ਕੰਮ ਕੀ ਕਰਦੇ ਨੇ ਇਹ ਕੰਮ ਤਾਂ ਇਹ ਕੀ ਕਰਦੇ ਨੇ ਲੈ ਲੈ ਹਾਂ ਫਾਈਲ ਦੇ ਵਿੱਚ ਫੈਕਟਰੀ ਦੇ ਵਿੱਚ ਇਹ ਵਰਕ ਕਰਦੇ ਨੇ ਕੀ ਕਮਾਈ ਕਰਨ ਦਾ ਨਵਾਂ ਤਰੀਕਾ ਬਿਲਕੁਲ ਬਿਲਕੁਲ ਅੱਜਕਲ ਜਿਹੜਾ ਇਹ ਮੋਡਸ ਬ੍ਰਾਂਡਿੰਗ ਜਿਹੜੇ ਸਮਗਲਰ ਦੇ ਜਾਂ ਗਿਰ ਡਰੱਗਸ بیچ ਰਹੇ ਹੈ ਉਹੀ ਹੈ ਪੈਸਾ ਕਮਾਉਣ ਦਾ ਗਲਤ ਤਰੀਕਾ ਹੈ